ਆ ਵੀਡੀਓ ਹੈ ਜੀ ਕਿਸੇ ਮੰਦਰ ਦੀ। ਪੁਜਾਰੀ ਸਾਹਿਬ ਮਾਤਾ ਰਾਣੀ ਦਾ ਇਸ਼ਨਾਨ ਕਰਵਾ ਰਹੇ ਆ ਤੇ ਹਾਰ ਸ਼ਿੰਗਾਰ ਕਰ ਰਹੇ ਆ। ਔਰਤ ਸਰੂਪ ਮੂਰਤੀ ਆ ਇਹੋ। ਇੱਕ ਪਾਸੇ ਤੇ ਇਹ ਸਾਨੂੰ ਕਹਿੰਦੇ ਆ ਵੀ ਜਿਹੜੀ ਮੂਰਤੀ ਆ ਉਹ ਜੀਵਤ ਆ, ਵੀ ਮੰਤਰਾਂ ਦੇ ਨਾਲ ਮੂਰਤੀ ਨੂੰ ਜੀਵਤ ਕੀਤਾ ਜਾਂਦਾ, ਤੇ ਦੂਸਰੇ ਪਾਸੇ ਇਹ ਪੁਜਾਰੀ ਔਰਤ ਸਰੂਪ ਮੂਰਤੀ ਦਾ ਇਸ਼ਨਾਨ ਕਰਾ ਰਹੇ ਆ, ਵੀ ਜੀਵਤ ਆਖਦੇ ਆ। ਕੀ ਗੱਲ, ਅਗਰ ਜੇ ਹੁਣ ਔਰਤਾਂ ਕਥਾ ਕਰ ਸਕਦੀਆਂ, ਕਥਾਵਾਚਕ ਆ ਔਰਤਾਂ, ਜਗਰਾਤੇ ਕਰ ਸਕਦੀਆਂ, ਤੇ ਕੀ ਗੱਲ ਵੀ ਜਿਹੜੀਆਂ ਇਹ ਇਹ ਕੰਮ ਜਿਹੜਾ ਵਾ ਉਹ ਔਰਤਾਂ ਨਹੀਂ ਕਰ ਸਕਦੀਆਂ? ਵੀ ਜ਼ਰੂਰੀ ਆ ਪੁਜਾਰੀ ਨੂੰ? ਅਗਰ ਠੀਕ ਆ, ਜੇ ਪੁਜਾਰੀ ਨੇ ਕਰਨਾ ਵੀ ਆ ਇਹ ਕੰਮ ਤੇ ਪਰਦੇ ਦੇ ਅੰਦਰ ਵੀ ਹੋ ਸਕਦਾ ਨਾ। ਪਰਦੇ ਤੋਂ ਜ਼ਰੂਰੀ ਤਾਂ ਨਹੀਂ ਵੀ ਵੀਡੀਓ ਬਣਾਉਣੀ ਆ। ਅੱਗੇ ਕਿੰਨੀਆਂ ਕੁ ਵੀਡੀਓ ਆਉਂਦੀਆਂ ਹੁੰਦੀਆਂ ਸੀ। ਇਹ ਸਿਰਫ ਤੇ ਸਿਰਫ ਬਾਬਿਓ ਸਾਰਾ ਹੀ ਧੰਦਾ, ਕਿਉਂਕਿ ਇੱਕ ਪਾਸੇ ਤੇ ਇਹ ਪੁਜਾਰੀ ਔਰਤ ਨੂੰ ਕਹਿੰਦੇ ਆ ਵੀ ਔਰਤ ਜਿਹੜੀ ਆ ਉਹ ਨਰਕ ਦਾ ਦਵਾਰ ਆ। ਯਾਨੀ ਕਿ ਜਦੋਂ ਦੀ ਭਾਰਤ ਦੇ ਵਿੱਚ ਦੁਨੀਆ ਚੱਲਦੀ ਆ ਰਹੀ ਆ, ਮਨੁੱਖ ਚੱਲਦਾ ਆ ਰਿਹਾ, ਵੀ ਔਰਤ ਦੀ ਇੱਜ਼ਤ ਕੋਈ ਨਹੀਂ ਹੋਈ। ਅਗਰ ਜੇ ਠੀਕ ਆ ਸਾਡੇ ਤੇ ਰਾਜ ਕੀਤਾ ਗੋ ਗੋਰਿਆਂ ਨੇ, ਤੇ ਜੇ ਅੱਜ ਔਰਤ ਦੀ ਇੱਜ਼ਤ ਹੋਣ ਲੱਗੀ ਆ ਨਾ, ਤੇ ਇਹਨਾਂ ਲੋਕਾਂ ਨੇ ਸਾਡੇ ਅੱਗੇ ਔਰਤ ਸਰੂਪ ਦੇ ਮੰਦਰ ਬਣਾ ਦਿੱਤੇ ਆ। ਨਹੀਂ ਤੇ ਇਹਨਾਂ ਨੇ ਸਾਰੀ ਜ਼ਿੰਦਗੀ ਉਮਰ ਜਿਹੜੇ ਯੁੱਗ ਲੰਘੇ ਆ, ਇਹਨਾਂ ਨੇ ਔਰਤ ਦੀ ਇੱਜ਼ਤ ਕੋਈ ਨਹੀਂ ਕੀਤੀ। ਇਹੋ ਹੀ ਆ ਪੰਡਤ ਪੁਜਾਰੀ ਜਿਹੜੇ ਵੀ ਆਹ ਨਹੀਂ ਕਰ ਸਕਦੀ ਔਰਤ, ਉਹ ਨਹੀਂ ਕਰ ਸਕਦੀ ਔਰਤ। ਹੁਣ ਆਹ ਮੰਤਰ ਦਾ ਇੱਕ ਆ ਵੀ ਗਾਇਤਰੀ ਮੰਤਰ ਨਹੀਂ ਪੜ੍ਹ ਸਕਦੀ ਔਰਤ। ਜੇ ਅੱਜ ਔਰਤਾਂ ਦਾ ਮੰਦਰਾਂ ਦੇ ਵਿੱਚ ਪ੍ਰਵੇਸ਼ ਆ, ਜਾਂ ਔਰਤਾਂ ਕਥਾ ਕਰਦੀਆਂ ਵਾ, ਜਾਂ ਔਰਤਾਂ ਜਗਰਾਤੇ ਕਰਦੀਆਂ ਵਾ, ਹੁਣ ਤਾਂ ਕਈ ਦੇਖੀਆਂ ਔਰਤਾਂ ਸਿਰ ਘੁਮਾ ਰਹੀਆਂ, ਉਹਨਾਂ ਦੇ ਸਿਰ ਤੇ ਵੀ ਮਾਤਾ ਆ ਰਹੀ ਆ, ਤੇ ਫਿਰ ਇਹ ਕੰਮ ਕਿਉਂ ਨਹੀਂ ਔਰਤਾਂ ਕਰ ਸਕਦੀਆਂ?
ਹੈ ਕਿਸੇ ਕੋਲ ਕਿਸੇ ਦਾ ਜਵਾਬ ਕੋਈ ਚੀਜ਼ ਗੱਲ ਦਾ ਇਹਦਾ? ਦਿਓ ਆਪਣੀ ਰਾਏ ਜਰਾ ਕਿ ਕਮੈਂਟਾਂ ਦੇ। ਤੇ ਆ ਵੀ ਇੱਕ ਬਾਬੇ ਦੀ ਮਾੜੀ ਜਿਹੀ ਗੱਲ ਸੁਣਿਓ ਵੀ ਇਹ ਕੀ ਕਹਿੰਦਾ।
इसीलिए स्त्री के लिए व्यास गद्दी नहीं है, क्योंकि स्त्री के अंदर रजस्राव होता है और रजस्राव का कोई फिक्स पीरियड नहीं होता, कभी भी हो सकता है। इसलिए स्त्री का कोई संस्कार भी नहीं होता, ना हिंदुओं में होता ना मुसलमानों में होता है। स्त्री का कोई संस्कार बताए? आदमियों के कितने संस्कार होते हैं? आदमी के सुन्नत होती है, खतना होता है, औरत की सुन्नत खतना कोई होता है? उस गंदगी की वजह से इसलिए उनको मस्जिद में भी जाने से भी रोका जाता है, नापाक की वजह से। लेकिन यहां पर अंग्रेजों के चिल्लड़ बन गए हैं। अब हमारे हिंदुओं में धर्मात्मा कम है, चिल्लड़ और ढोंगी पाखंडी लुटेरे नौटंकी खोर ज्यादा हो गए। औरतों को चेली बनाएंगे, बाबा जी बनाएंगे, बैरागिन बनाएंगे। काय के बाबा जी, काय की चेली, काय का सन्यासी? जब शास्त्र में है ही नहीं तो तुम कौन हो? कहीं तुमने किसी भी ग्रंथ में स्त्री को व्यास गद्दी पर बैठे हुए पढ़ा है? कहीं नहीं। ये अंग्रेजों की नकल कर करके इन्होंने धर्म का ही बेड़ा गर्क कर दिया ढोंगियों ने। मटकते हैं, नाचते हैं, नचाते हैं औरतों को।
ਆ ਦੇਖੋ ਕਿੱਦਾਂ ਦੀ ਸੋਚ ਆ ਇਹਨਾਂ ਲੋਕਾਂ ਦੀ। ਅੱਗੇ ਕਿਹਨੇ ਬਣਾਏ ਆ ਇਦਾਂ ਦੇ ਜਾਣੀ ਕਿ ਆ ਕਾਨੂੰਨ ਜਿਹੜੇ ਆ ਔਰਤਾਂ ਦੇ ਖਿਲਾਫ? ਇਹਨਾਂ ਲੋਕਾਂ ਨੇ ਬਣਾਏ ਆ, ਬੰਦੇ ਨੇ ਬਣਾਏ ਆ। ਤਾਂ ਅੱਜ ਔਰਤ ਦੀ ਮੂਰਤੀ ਬਣਾ ਕੇ ਤੇ ਲੋਕ ਮੱਥੇ ਟਿਕਾ ਰਹੇ ਆ। ਇਹ ਉਹੀ ਲੋਕ ਆ। ਇਹਨੇ ਵੀ ਆ ਦੇਖ ਲਓ, ਉਹ ਭਗਵੇਂ ਪਾਏ ਹੋਏ ਆ, ਉਹਨਾਂ ਨੇ ਵੀ ਭਗਵੇਂ ਪਾਏ ਆ। ਇਹ ਵੀ ਕਿਸੇ ਮੰਦਰ ਦਾ ਪੁਜਾਰੀ ਆ, ਉਹ ਵੀ ਕਿਸੇ ਮੰਦਰ ਦੇ ਪੁਜਾਰੀ ਆ। ਤੇ ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਚੀਜ਼ਾਂ ਤੇ ਇਤਬਾਰ, ਇਹਨਾਂ ਪਖੰਡੀਆਂ ਦੇ ਮਗਰ ਜਿਹੜਾ ਲੱਗਾ, ਉਹ ਔਰਤਾਂ ਲੱਗੀਆਂ ਹੋਈਆਂ। ਵੀ ਬੇੜਾ ਗਰਕ ਜਿਹੜਾ ਕੀਤਾ ਹੋਇਆ ਭਾਰਤ ਦਾ ਸਭ ਤੋਂ ਜ਼ਿਆਦਾ ਉਹ ਔਰਤਾਂ ਨੇ ਕੀਤਾ ਹੋਇਆ।